ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵੱਡਾ ਐਕਸ਼ਨ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਸਾਰੇ ਰਸਤੇ ਹੋਏ ਬੰਦ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਹੈ, ਅਜੇ ਤਾਂ ਟ੍ਰੇਲਰ ਸ਼ੁਰੂ ਹੋਇਆ ਹੈ, ਪਿਕਚਰ ਤਾਂ ਹਾਲੇ ਬਾਕੀ ਹੈ, ਫਿਲਮ ਤਾਂ ਹਾਲੇ ਪੰਜਾਬ ਦੇ ਲੋਕ ਵੇਖਣਗੇ ਕਿ Bikram Majithia ਦੇ ਨਾਲ ਕੀ ਹੁੰਦਾ ਹੈ। ਤੇਲ ਅਤੇ ਤੇਲ ਦੀ ਧਾਰ ਵੇਖੋ, ਜੋ ਵਾਅਦਾ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਸੀ ਕਿ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਖਾ ਲਈ, ਜਿਨ੍ਹਾਂ ਨੇ ਜਵਾਨਾਂ ਦੀ ਨਸਲਕੁਸ਼ੀ ਕੀਤੀ, ਚਿੱਟੇ ਦੇ ਨਸ਼ੇ ਤੇ ਲਾ ਕੇ, ਉਹਨਾਂ ਦੇ ਘਰ ਦੇ ਵਿੱਚ ਦੀਵੇ ਨਹੀਂ ਬਲਣਗੇ, ਦੀਪਮਾਲਾ ਨਹੀਂ ਹੋਵੇਗੀ ਦੀਵਾਲੀ ਵਿੱਚ। ਉਹ ਜੇਲ੍ਹ ਦੀ ਹਵਾ ਖਾਣਗੇ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਲੰਮਾ ਸਮਾਂ ਰਹਿਣਗੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਹਿ ਦਿੱਤਾ ਹੈ, ਅਜੇ ਤਾਂ ਟ੍ਰੇਲਰ ਹੀ ਦਿਖਾਇਆ ਹੈ, ਪਿਕਚਰ ਤਾਂ ਹਾਲੇ ਬਾਕੀ ਹੈ ਤੇ ਪਿਕਚਰ ਸਾਰੇ ਪੰਜਾਬ ਦੇ ਲੋਕ ਵੇਖਣਗੇ ਤੇ ਫਿਰ ਮੈਂ ਵੋਟ ਮੰਗਾਂਗਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਲਗਭਗ ਸਾਰੇ ਰਸਤੇ Bikram Majithia ਦੇ ਬੰਦ ਕਰ ਦਿੱਤੇ ਨੇ। Bikram Majithia ਦੇ ਵਿਰੁੱਧ ਫਿਰ ਤੋਂ ਦੁਬਾਰਾ ਟ੍ਰਾਇਲ ਸ਼ੁਰੂ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ। ਦੁਬਾਰਾ ਟ੍ਰਾਇਲਸ ਹੋਣਗੇ, ਦੁਬਾਰਾ ਰਿਮਾਂਡ ਤੇ ਵੀ ਜਾਣਗੇ, ਦੁਬਾਰਾ ਨਿਆਂਇਕ ਹਿਰਾਸਤ ਵੀ ਹੋਵੇਗੀ ਤੇ ਦੁਬਾਰਾ ਵਿਜੀਲੈਂਸ ਅਤੇ ਸਿੱਟ ਦੇ ਸਰਬ ਉੱਚ ਅਧਿਕਾਰੀਆਂ ਵੱਲੋਂ ਜਿਹੜੀ ਹੈ ਪੁੱਛਗਿੱਛ ਹੋਵੇਗੀ, ਇਨਵੈਸਟੀਗੇਸ਼ਨ ਹੋਵੇਗੀ Bikram Majithia ਦੀ। Bikram Majithia ਨੂੰ ਮੋਹਾਲੀ ਦੀ ਸਥਾਨਕ ਅਦਾਲਤ ਵਿੱਚੋਂ ਸਭ ਤੋਂ ਵੱਡਾ ਝਟਕਾ ਲੱਗਿਆ। ਉਹਨਾਂ ਦੀ ਜ਼ਮਾਨਤ ਵਾਲੀ ਪਟੀਸ਼ਨ ਦੀ ਅਰਜ਼ੀ ਮੋਹਾਲੀ ਦੀ ਸਥਾਨਕ ਅਦਾਲਤ ਨੇ ਬਿਲਕੁਲ ਖਾਰਜ ਕਰ ਦਿੱਤੀ ਹੈ, ਕਿਉਂਕਿ ਉਸ 40,000 ਪੰਨਿਆਂ ਦੀ ਰਿਪੋਰਟ ਦੇ ਵਿੱਚ ਜੋ ਕੁਝ ਉਹਦੇ ਵਿੱਚ ਲਿਖਿਆ ਹੋਇਆ ਹੈ, ਉਸ ਤੋਂ ਇਲਾਵਾ ਪੰਜਾਬ ਸਰਕਾਰ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ Bikram Majithia ਦਾ ਦੁਬਾਰਾ ਟ੍ਰਾਇਲ ਹੋਵੇਗਾ, ਦੁਬਾਰਾ ਰਿਮਾਂਡ ਹੋਵੇਗਾ, ਦੁਬਾਰਾ ਇਨਵੈਸਟੀਗੇਸ਼ਨ ਹੋਵੇਗੀ। ਇਹ ਸਾਰੀਆਂ ਚੀਜ਼ਾਂ ਫਿਰ ਤੋਂ ਦੁਬਾਰਾ ਰਿਪੀਟ ਹੋਣਗੀਆਂ Bikram Majithia ਨੂੰ ਲੈ ਕੇ। Bikram Majithia ਹੋਣਾਂ ਨੇ ਚੁਣੌਤੀ ਦਿੱਤੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਕਿ ਮੈਨੂੰ ਅੰਤਰਮ ਜ਼ਮਾਨਤ ਦਿੱਤੀ ਜਾਵੇ, ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਜ਼ਮਾਨਤ ਦੀ ਸੁਣਵਾਈ ਜਿਹੜੀ ਹੈ ਮੁਲਤਵੀ ਕਰ ਦਿੱਤੀ ਹੈ 26 ਸਤੰਬਰ ਤੱਕ ਅਤੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ ਹੈ। ਤੇ ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਕੋਲ ਦਲੀਲਾਂ ਵੀ ਨੇ, ਅਪੀਲਾਂ ਵੀ ਨੇ, ਠੋਸ ਸਬੂਤ ਵੀ ਨੇ, ਸਾਰਾ ਕੁਝ ਅਸੀਂ ਤਾਮ ਝਾਮ ਝੋਕਾਂਗੇ ਕਿ ਜਿਹੜੇ ਨਸ਼ਾ ਤਸਕਰ ਨੇ, ਜਿਨ੍ਹਾਂ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੈਗੇ ਨੇ ਅਤੇ ਲੰਮਾ ਸਮਾਂ ਰਹਿਣਗੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ Bikram Majithia ਨਹੀਂ ਲੜ ਸਕਣਗੇ, ਕਿਉਂਕਿ Bikram Majithia ਦੇ ਵਿਰੁੱਧ ਇੰਨੇ ਕੁ ਸਬੂਤ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਵੱਡੇ ਐਕਸ਼ਨ ਕਰਕੇ ਇਕੱਠੇ ਕਰ ਲਏ ਗਏ ਨੇ। ਉਹਨਾਂ ਸਬੂਤਾਂ ਦੇ ਆਧਾਰ ਤੇ Bikram Majithia ਨੂੰ ਜਿਹੜੀ ਪੱਕੀ ਨੱਥ ਹੈ ਪਾ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ। ਤੇ ਦੂਸਰੇ ਪਾਸੇ ਗਨੀਵ ਕੌਰ ਮਜੀਠੀਆ, Bikram Majithia ਦੇ ਪਿਤਾ ਸਤਿਆਜੀਤ ਮਜੀਠੀਆ, ਉਹਨਾਂ ਦੇ ਮਾਤਾ ਜੀ ਅਤੇ ਖਾਸ ਕਰਕੇ Bikram Majithia ਦਾ ਸਹੁਰਾ ਪਰਿਵਾਰ ਵਿਜੀਲੈਂਸ ਵੱਲੋਂ ਵਾਰ-ਵਾਰ ਬੁਲਾਇਆ ਜਾ ਰਿਹਾ ਹੈ। ਹਾਲਾਂਕਿ ਉਹ ਵਿਜੀਲੈਂਸ ਦਫ਼ਤਰ ਦੇ ਵਿੱਚ ਤਲਬ ਨਹੀਂ ਹੋ ਰਿਹਾ, ਉਹ ਪੁੱਛਗਿੱਛ ਦੇ ਵਿੱਚ ਪੰਜਾਬ ਸਰਕਾਰ ਦਾ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਦਾ ਸਹਿਯੋਗ ਨਹੀਂ ਕਰ ਰਿਹਾ। ਡਰ ਹੈ ਕਿ ਜੇ ਵਿਜੀਲੈਂਸ ਦਫ਼ਤਰ ਗਏ, ਸਾਨੂੰ ਉੱਥੇ ਹੀ ਗ੍ਰਿਫਤਾਰੀ ਹੋ ਸਕਦੀ ਹੈ। ਹਾਲਾਂਕਿ ਗਨੀਵ ਕੌਰ ਮਜੀਠੀਆ ਨੇ ਚੈਲੰਜ ਕੀਤਾ ਹੈ, ਕਿਉਂਕਿ ਸੰਮਨ ਭੇਜੇ ਗਏ ਸੀ 10 ਅਗਸਤ ਨੂੰ ਵਿਜੀਲੈਂਸ ਦੇ ਅਤੇ ਮਾਲ ਵਿਭਾਗ ਦੇ ਅਧਿਕਾਰੀਆਂ ਵੱਲੋਂ ਕਿ ਸਾਰੀਆਂ ਜਾਇਦਾਦਾਂ ਦੇ ਹਵਾਲੇ ਤੁਰੰਤ ਮਾਲ ਵਿਭਾਗ ਅਤੇ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਜਿਹੜੇ ਜਮ੍ਹਾਂ ਕਰਾਏ ਜਾਣ, ਲੇਕਿਨ ਕੋਰੀ ਨਾਂਹ ਕਰ ਦਿੱਤੀ ਹੈ। ਪੂਰੀ ਦਾਲ ਦੇ ਵਿੱਚ ਕਾਲਾ ਹੈ ਜਾਂ ਪੂਰੀ ਦਾਲ ਕਾਲੀ ਹੈ, ਇਸ ਨੂੰ ਲੈ ਕੇ ਕਨਸੂਆਂ ਚੱਲ ਪਈਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਜਿਹੜੀ ਨੱਥ ਪਾਈ ਹੈ Bikram Majithia ਨੂੰ, ਉਹ ਪੱਕੀ ਨੱਥ ਪਾ ਦਿੱਤੀ ਹੈ। ਜਿਸ ਤਰ੍ਹਾਂ ਦੁਬਾਰਾ ਟ੍ਰਾਇਲ, ਦੁਬਾਰਾ ਇੰਟਰੋਗੇਸ਼ਨ, ਦੁਬਾਰਾ ਰਿਮਾਂਡ ਦੀ ਗੱਲ ਕਹੀ ਜਾ ਰਹੀ ਹੈ ਅਤੇ ਜਿਹੜੀਆਂ ਕੰਪਨੀਆਂ ਦੇ ਵਿੱਚ ਪੈਸਾ ਇਨਵੈਸਟ ਕੀਤਾ ਗਿਆ, ਜਿਹੜੀਆਂ ਕੰਪਨੀਆਂ ਦੇ ਵਿੱਚ ਪੈਸੇ ਨੂੰ ਚੈਨਲਾਈਜ਼ ਕੀਤਾ, ਜਿਹੜੀਆਂ ਕੰਪਨੀਆਂ ਦੇ ਵਿੱਚ ਪੈਸੇ ਨੂੰ ਘੁਮਾਇਆ, ਯਾਨੀ ਕਿ ਬਲੈਕ ਨੂੰ ਵਾਈਟ ਪੈਸਾ ਕੀਤਾ ਗਿਆ, ਕਿਸ ਤਰ੍ਹਾਂ ਜਿਹੜੇ ਉਹ ਰਿਕਾਰਡ ਮੇਨਟੇਨ ਕੀਤੇ ਗਏ, ਇਸ ਕਰਕੇ Bikram Majithia ਦੇ ਰਿਸ਼ਤੇਦਾਰਾਂ ਦੀ ਵੀ ਮੁਲਾਕਾਤ ਬੰਦ ਕਰ ਦਿੱਤੀ ਗਈ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਸ਼ਾਇਦ ਹੋ ਸਕਦਾ ਹੈ ਕਿ ਇਹ ਆਉਣ, Bikram Majithia ਇਹਨਾਂ ਨੂੰ ਕੁਝ ਗੱਲਬਾਤ ਕਵੇ, ਜਿਹੜੇ ਇਹਨਾਂ ਦੇ ਕਾਗਜ਼ਾਤ ਹੈ, ਜਿਹੜੇ ਇਹਨਾਂ ਦੇ ਡਾਕੂਮੈਂਟ ਹੈ, ਕਿਤੇ ਗੁਪਤ ਥਾਵਾਂ ਤੇ ਪਏ ਨੇ, ਉਹਨਾਂ ਨੂੰ ਖੁਰਦ-ਬੁਰਦ ਨਾ ਕੀਤਾ ਜਾਵੇ। ਇਸ ਕਰਕੇ Bikram Majithia ਨੂੰ ਪ੍ਰੋਪਰ ਤੌਰ ਤੇ ਬੈਨ ਕਰ ਦਿੱਤਾ ਗਿਆ ਹੈ। ਸਿਰਫ ਤੇ ਸਿਰਫ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ, ਉਹਨਾਂ ਦੇ ਮਾਤਾ ਪਿਤਾ ਬੱਚੇ ਮਿਲ ਸਕਦੇ ਨੇ, ਇਸ ਤੋਂ ਇਲਾਵਾ ਜਾਂ ਉਸ ਦੇ ਵਕੀਲ, ਬਾਕੀ ਸਾਰਿਆਂ ਦੀਆਂ ਮੁਲਾਕਾਤਾਂ ਬੰਦ ਕਰ ਦਿੱਤੀਆਂ ਗਈਆਂ ਨੇ। ਹੁਣ ਇਹ ਵੀ ਕਿਹਾ ਰਿਹਾ ਵਿਰਸਾ ਸਿੰਘ ਵਲਟੋਹਾ ਵੱਲੋਂ ਕੱਲ੍ਹ ਮੁਲਾਕਾਤ ਕਰਨ ਦੀ ਮੰਗ ਕੀਤੀ ਗਈ। ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਪਹੁੰਚੇ, ਉਹਨਾਂ ਨੇ ਕਿਹਾ ਕਿ ਅਸੀਂ Bikram Majithia ਦੇ ਦਰਸ਼ਨ ਕਰਨਾ ਚਾਹੁੰਦੇ ਹਾਂ, ਲੇਕਿਨ ਅਧਿਕਾਰੀਆਂ ਵੱਲੋਂ ਇਹ ਕਹਿ ਕੇ ਪੱਲਾ ਝਾੜ ਦਿੱਤਾ ਗਿਆ, ਸਿਰਫ ਬਲੱਡ ਰਿਲੇਸ਼ਨ ਵਾਲੇ ਹੀ ਜਿਹੜੇ Bikram Majithia ਦੀ ਮੁਲਾਕਾਤ ਕਰ ਸਕਦੇ ਨੇ, ਬਾਕੀ ਮੁਲਾਕਾਤਾਂ ਜਿਹੜੀਆਂ ਨੇ ਰੋਕ ਦਿੱਤੀਆਂ ਗਈਆਂ ਨੇ। ਜਿਹੜਾ ਟਰਮ ਐਂਡ ਕੰਡੀਸ਼ਨਾਂ ਨੇ ਮੋਹਾਲੀ ਦੀ ਸਥਾਨਕ ਅਦਾਲਤ ਦੀਆਂ, ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੀਆਂ। ਹਾਲਾਂਕਿ Bikram Majithia ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਮੈਨੂੰ ਔਰੰਜ ਸ਼੍ਰੇਣੀ ਵਿੱਚ ਰੱਖਿਆ ਜਾਵੇ, ਮੈਨੂੰ ਅਲੱਗ ਤੋਂ ਬੈਰਕ ਦਿੱਤੀ ਜਾਵੇ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਨਾ ਬ੍ਰੈਡ, ਨਾ ਪਾਸਤੇ, ਨਾ ਗਾਰਲਿਕ ਬ੍ਰੈਡ, ਕੁਝ ਨਹੀਂ ਮਿਲਣ ਵਾਲਾ, ਉਹੀ ਮਿਲੇਗਾ ਜੋ ਆਮ ਆਦਮੀ, ਆਮ ਕੈਦੀਆਂ ਨੂੰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਮਿਲਦਾ ਹੈ। ਉਹਨਾਂ ਨੇ ਕਿਹਾ ਕਿ ਅਜੇ ਟ੍ਰੇਲਰ ਟੀਜ਼ਰ ਹੀ ਹਾਲੇ ਜਾਰੀ ਹੋਇਆ ਹੈ, ਪਿਕਚਰ ਤੇ ਬਾਕੀ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਹੈ ਕਿ ਸਾਡੇ ਕੋਲ ਸਾਰੀਆਂ ਚੀਜ਼ਾਂ ਅਵੇਲੇਬਲ ਨੇ, ਉਹਨਾਂ ਚੀਜ਼ਾਂ ਦੇ ਆਧਾਰ ਤੇ, ਉਹਨਾਂ ਸਬੂਤਾਂ ਦੇ ਆਧਾਰ ਤੇ ਅਸੀਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਵੀ ਦਰਵਾਜ਼ਾ ਖੜਕਾਵਾਂਗੇ, ਕਿਉਂਕਿ ਇਹਨਾਂ ਵੱਲੋਂ ਸਾਨੂੰ ਚੁਣੌਤੀ ਦਿੱਤੀ ਗਈ ਹੈ। ਸਾਰੇ ਸਬੂਤ ਅਸੀਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਰੱਖਾਂਗੇ। ਜੇਕਰ ਇੱਥੋਂ ਨਾ ਗੱਲ ਬਣੀ ਤਾਂ ਸੁਪਰੀਮ ਕੋਰਟ ਦੇ ਵਿੱਚ ਰੱਖਾਂਗੇ, ਯਾਨੀ ਕਿ ਸਾਰਾ ਤਾਮ ਝਾਮ ਝੋਕਾਂਗੇ। ਜਿਨ੍ਹਾਂ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕਰ ਦਿੱਤੀਆਂ, ਉਹ ਕਿਵੇਂ ਉਹਨਾਂ ਦੇ ਘਰ ਦੇ ਵਿੱਚ ਕਿਵੇਂ ਦੀਪਮਾਲਾ ਹੋ ਸਕਦੀ ਹੈ? ਉਹ ਕਿਵੇਂ ਘਰ ਦੇ ਵਿੱਚ ਦੀਵਾਲੀਆਂ ਮਨਾ ਸਕਦੇ ਨੇ? ਉਹ ਕਿਵੇਂ ਲਗਜ਼ਰੀ ਗੱਡੀਆਂ ਤੇ ਇੰਜੋਏ ਕਰ ਸਕਦੇ ਨੇ? ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਇਹ ਕੰਮ ਹੈ ਵਿਜੀਲੈਂਸ ਦਾ, ਇਹ ਕੰਮ ਹੈ ਪੰਜਾਬ ਪੁਲਿਸ ਦਾ। ਉਹ ਮੈਨੂੰ ਵਾਰ-ਵਾਰ ਘੇਰਦੇ ਨੇ ਕਿ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਗੁਨਾਹ ਵੀ ਤੁਸੀਂ ਕੀਤੇ ਨੇ, ਲੇਕਿਨ ਉਦੋਂ ਤੁਸੀਂ ਸੱਤਾ ਦੇ ਵਿੱਚ ਸੀ, ਉਦੋਂ ਤੁਸੀਂ ਹੰਕਾਰੇ ਹੋਏ ਸੀ, ਉਦੋਂ ਤੁਹਾਡੀ ਤੂਤੀ ਬੋਲਦੀ ਸੀ। ਤੇ Bikram Majithia ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਮਾਂ ਬਲਵਾਨ ਹੁੰਦਾ ਹੈ, ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਹਾਲਾਂਕਿ ਬੂਟਾ ਸਿੰਘ ਗਿਆਨੀ ਨੇ ਕਿਹਾ ਹੈ ਕਿ ਕਈ ਨੌਜਵਾਨਾਂ ਨੂੰ ਵੀ ਜਿਹੜਾ ਟਾਰਗੇਟ ਕੀਤਾ ਗਿਆ, ਕਈ ਨੌਜਵਾਨ ਵੀ ਮਾਰੇ ਗਏ ਤੇ ਬਾਅਦ ਵਿੱਚ ਉਹ ਕੇਸ ਖੁਰਦ-ਬੁਰਦ ਕਰ ਦਿੱਤੇ ਗਏ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਵੱਲੋਂ Bikram Majithia ਦੇ ਨਾਲ ਮਿਲ ਕੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਲਗਭਗ ਸਾਰੇ ਰਸਤੇ ਬੰਦ ਕਰ ਦਿੱਤੇ ਨੇ। ਥੋੜੇ ਹੀ ਦਿਨਾਂ ਬਾਅਦ ਹੋਰ ਵੀ ਛਾਪੇਮਾਰੀਆਂ ਹੋਣਗੀਆਂ, ਹੋਰ ਵੀ ਸਬੂਤ ਜਿਹੜੇ ਨੇ ਅਦਾਲਤ ਵਿੱਚ ਰੱਖੇ ਜਾਣਗੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ।